ਇਹ ਕਹਾਣੀ ਸਿਰਫ਼ ਇੱਕ ਕਹਾਣੀ ਨਹੀਂ, ਇਹ ਉਹ ਸੱਚ ਹੈ ਜੋ 1947 ਦੀ ਖੂਨ ਨਾਲ ਭਿੱਜੀ ਮਿੱਟੀ ਅੱਜ ਵੀ ਆਪਣੇ ਅੰਦਰ ਸੰਭਾਲ ਕੇ ਬੈਠੀ ਹੈ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਲਕੀਰਾਂ ਨਕਸ਼ਿਆਂ ਤੇ ਨਹੀਂ, ਦਿਲਾਂ ਤੇ ਖਿੱਚੀਆਂ ਗਈਆਂ ਸਨ, ਜਦੋਂ ਧਰਮ ਨਾਅਰੇ ਬਣ ਗਏ ਤੇ ਇਨਸਾਨ ਸਿਰਫ਼ ਲਾਸ਼। ਉਸ ਵੇਲੇ ਨਾ ਕੋਈ ਪੁੱਛਦਾ ਸੀ ਤੂੰ ਕੌਣ ਏਂ, ਨਾ ਕੋਈ ਸੁਣਦਾ ਸੀ ਤੂੰ ਕੀ ਕਹਿੰਦਾ ਏਂ। ਸਿਰਫ਼ ਇਹ ਦੇਖਿਆ ਜਾਂਦਾ ਸੀ ਕਿ ਤੂੰ ਉਹਨਾਂ ਚੋਂ ਏਂ ਜਾਂ ਸਾਡੇ ਚੋਂ। ਇਹੋ ਜਿਹੇ ਵਕਤ 'ਚ ਜਿੱਥੇ ਪੜ੍ਹੀ ਲਿਖੀ ਦੁਨੀਆ ਪਾਗਲ ਹੋ ਚੁੱਕੀ ਸੀ, ਉੱਥੇ ਇੱਕ ਪਿੰਡ ਦਾ ਕਮਾਦਾਂ ਦਾ ਖੇਤ ਇਨਸਾਨੀਅਤ ਦਾ ਆਖਰੀ ਕਿਲ੍ਹਾ ਬਣ ਗਿਆ। ਇਹ ਕਹਾਣੀ ਕਿਸੇ ਵੱਡੇ ਰਾਜੇ, ਜਰਨੈਲ ਜਾਂ ਨਾਇਬ ਦੀ ਨਹੀਂ। ਇਹ ਕਹਾਣੀ ਇੱਕ ਗੱਭਰੂ ਦੇ ਚੁੱਪ ਰਹਿਣ ਦੀ ਏ, ਇੱਕ ਕੁੜੀ ਦੇ ਹੌਸਲੇ ਦੀ ਹੈ ਤੇ ਇੱਕ ਮਾਸੂਮ ਜਿੰਦੜੀ ਦੇ ਬਾਬਾ ਬੋਹੜ ਬਣਨ ਦੀ ਹੈ। ਇਹ ਕਹਾਣੀ ਉਹ ਸਵਾਲ ਪੁੱਛਦੀ ਹੈ ਜੋ ਅੱਜ ਵੀ ਸਾਡੇ ਸਾਹਮਣੇ ਖੜ੍ਹਾ ਹੈ: ਕੀ ਧਰਮ ਇਨਸਾਨ ਤੋਂ ਵੱਡਾ ਹੋ ਸਕਦਾ ਹੈ? ਜੇ ਹੋ ਸਕਦਾ ਹੈ, ਤਾਂ ਫਿਰ ਲਾਸ਼ਾਂ ਕਿਉਂ ਬੋਲਦੀਆਂ ਨੇ? ਜੇ ਇਨਸਾਨੀਅਤ ਵੱਡੀ ਹੈ, ਤਾਂ ਅਸੀਂ ਉਹਨੂੰ ਹਰ ਵਾਰ ਕਿਉਂ ਮਾਰ ਦਿੰਦੇ ਹਾਂ? ਇਹ ਕਹਾਣੀ ਤੁਹਾਨੂੰ ਸਿਰਫ਼ ਰਵਾਏਗੀ ਨਹੀਂ, ਸਗੋਂ ਸ਼ਰਮਿੰਦਗੀ ਵੀ ਮਹਿਸੂਸ ਕਰਾਏਗੀ, ਕਿਉਂਕਿ ਇਹ ਦੱਸੇਗੀ ਜਦੋਂ ਬੰਦੂਕਾਂ ਬੋਲ ਰਹੀਆਂ ਸਨ, ਉਦੋਂ ਲੋਕਾਂ ਦੀ ਭੀੜ ਨੂੰ ਦਰਕਿਨਾਰ ਕਰਕੇ ਇੱਕ ਆਮ ਪੇਂਡੂ ਦੀ ਚੁੱਪੀ ਨੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਜਿਉਂਦਾ ਰੱਖਿਆ। ਇਹ ਉਹ ਕਹਾਣੀ ਏ ਜੋ ਯਾਦ ਦਿਵਾਏਗੀ ਕਿ ਧਰਮ ਗ੍ਰੰਥਾਂ 'ਚ ਨਹੀਂ ਮਰਦਾ, ਧਰਮ ਉਦੋਂ ਮਰਦਾ ਹੈ ਜਦੋਂ ਅਸੀਂ ਇਨਸਾਨ ਨੂੰ ਇਨਸਾਨ ਸਮਝਣਾ ਛੱਡ ਦਿੰਦੇ ਹਾਂ। ਕਹਾਣੀ ਸ਼ੁਰੂ ਹੁੰਦੀ ਹੈ ਸੰਗਰੂਰ ਜ਼ਿਲ੍ਹੇ 'ਚ ਪੈਂਦੇ ਮੇਰੇ ਪਿੰਡ ਫਲੇੜੇ ਤੋਂ। ਸਵੇਰੇ ਜਦੋਂ ਗੁਰੂ ਘਰ ਦਾ ਸਪੀਕਰ ਬੋਲਦਾ, ਦਾਦੀ ਮੈਨੂੰ ਹੌਲੇ ਜਿਹੇ ਹਿਲਾ ਕੇ ਕਹਿੰਦੀ, "ਉੱਠ ਪੁੱਤਰ, ਅੰਮ੍ਰਿਤ ਵੇਲਾ ਹੋ ਗਿਆ, ਗੁਰੂ ਘਰ ਚੱਲੀਏ।" ਅਸੀਂ ਦੋਵੇਂ ਨੰਗੇ ਪੈਰ ਗਲੀ 'ਚ ਤੁਰ ਪੈਂਦੇ। ਠੰਡੀ ਮਿੱਟੀ ਪੈਰਾਂ ਨਾਲ ਚੰਬੜਦੀ, ਸਾਹਾਂ 'ਚ ਹਲਕੀ ਧੁੰਦ ਵੜੀ ਹੁੰਦੀ, ਪਿੰਡ ਅਜੇ ਸੁੱਤਾ ਪਿਆ ਹੁੰਦਾ। ਗੁਰੂ ਘਰ ਦਾ ਨਿਸ਼ਾਨ ਸਾਹਿਬ ਦੂਰੋਂ ਹੀ ਦਿਖ ਪੈਂਦਾ, ਜਿਵੇਂ ਸਵੇਰ ਦੀ ਪਹਿਲੀ ਨਿਸ਼ਾਨੀ ਹੋਵੇ ਤੇ ਚੜ੍ਹਦੀ ਕਲਾ ਦਾ ਪ੍ਰਤੀਕ। ਗੁਰੂ ਘਰ ਅੰਦਰ ਜਾ ਕੇ ਇੱਕ ਅਲੱਗ ਹੀ ਸਕੂਨ ਮਿਲਦਾ। ਡਿਉਢੀ 'ਚ ਪੈਰ ਧਰਦਿਆਂ ਹੀ ਗੁਰਬਾਣੀ ਦੀ ਮਿੱਠੀ ਧੁਨ ਦਿਲ ਦੇ ਤਾਰ ਛੇੜ ਦਿੰਦੀ। ਦੀਵਾਨ ਹਾਲ 'ਚ ਸਫੈਦ ਚਾਦਰਾਂ ਵਿਛੀਆਂ ਹੁੰਦੀਆਂ, ਸਾਹਮਣੇ ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਤੇ ਬਾਬਾ ਜੀ ਗੁਰਬਾਣੀ ਪੜ੍ਹ ਰਹੇ ਹੁੰਦੇ। ਬਾਬਾ ਜੀ ਨੂੰ ਵੇਖ ਕੇ ਜਿਵੇਂ ਮਨ ਠਹਿਰ ਜਾਂਦਾ। ਗੋਰਾ ਨਿਸ਼ੋਹ ਰੰਗ, ਬਿੱਲੀਆਂ ਅੱਖਾਂ, ਸਫੈਦ ਦਾੜ੍ਹੀ, ਦੁੱਧ ਚਿੱਟੇ ਵਸਤਰ ਤੇ ਸੋਹਣੀ ਦਸਤਾਰ। ਜਦੋਂ ਬਾਬਾ ਜੀ ਗੁਰਬਾਣੀ ਪੜ੍ਹਦੇ, ਉਹਨਾਂ ਦੀ ਮਿੱਠੀ ਆਵਾਜ਼ ਨਾਲ ਗੁਰਬਾਣੀ ਦਾ ਹਰ ਸ਼ਬਦ ਜਿਵੇਂ ਸਿੱਧਾ ਰੂਹ 'ਚ ਉਤਰ ਜਾਂਦਾ। ਮੈਂ ਇੱਕ ਦਿਨ ਦਾਦੀ ਦੇ ਨੇੜੇ ਹੋ ਕੇ ਕਿਹਾ, "ਦਾਦੀ ਜੀ, ਬਾਬਾ ਜੀ ਕਿੰਨੇ ਸੋਹਣੇ ਲੱਗਦੇ ਨੇ, ਐਂ ਲੱਗਦਾ ਜਿਵੇਂ ਰੱਬ ਆਪ ਬੈਠਾ ਹੋਵੇ।"
ਦਾਦੀ ਹੌਲੀ ਜਿਹੀ ਹੱਸ ਪਈ, "ਪੁੱਤਰ, ਜਿਹੜੀ ਰੂਹ ਰੱਬ ਨਾਲ ਦਿਲੋਂ ਜੁੜ ਜਾਂਦੀ ਹੈ ਨਾ, ਉਹਦੇ ਮੱਥੇ ਤੇ ਆਪੇ ਹੀ ਰੱਬੀ ਨੂਰ ਆ ਜਾਂਦਾ।" ਫਿਰ ਦਾਦੀ ਦੀ ਆਵਾਜ਼ ਭਾਰੀ ਹੋ ਗਈ, "ਪਰ ਪੁੱਤਰ, ਇੱਕ ਸਮਾਂ ਉਹ ਵੀ ਸੀ ਜਦੋਂ ਇਹੋ ਬਾਬਾ ਜੀ ਦਾ ਚਿਹਰਾ ਸੁੱਕੇ ਪੱਤੇ ਵਰਗਾ ਸੀ। ਨਾ ਰੰਗ, ਨਾ ਰੌਣਕ, ਸਿਰਫ਼ ਖੌਫ਼।" ਮੈਂ ਹੈਰਾਨ ਹੋ ਗਿਆ, "ਦਾਦੀ ਜੀ, ਇਹ ਕੀ ਗੱਲ ਹੋਈ?" ਦਾਦੀ ਨੇ ਮੇਰੇ ਸਿਰ ਤੇ ਹੱਥ ਫੇਰਿਆ, "ਆ ਪੁੱਤਰ, ਅੱਜ ਤੈਨੂੰ ਪੂਰੀ ਗੱਲ ਸੁਣਾਉਂਦੀ ਆਂ। ਇਹ ਕੋਈ ਕਹਾਣੀ ਨਹੀਂ, ਸਾਡੇ ਪੰਜਾਬ ਦੀ ਹੱਡ ਭੰਨਵੀਂ ਸੱਚਾਈ ਹੈ।" ਉਹ 1947 ਦਾ ਸਾਲ ਸੀ, ਵੰਡ ਦਾ ਸਮਾਂ, ਜਦੋਂ ਕਾਗਜ਼ਾਂ ਤੇ ਦੇਸ਼ ਵੰਡੇ ਗਏ, ਪਰ ਅਸਲ ਵਿੱਚ ਲੋਕਾਂ ਦੇ ਸੀਨੇ ਚੀਰ ਦਿੱਤੇ ਗਏ। ਪਿੰਡਾਂ ਦੇ ਪਿੰਡ ਸੜ ਗਏ, ਭਰਾ ਭਰਾ ਦਾ ਦੁਸ਼ਮਣ ਬਣ ਗਿਆ, ਧਰਮ ਇਨਸਾਨ ਤੋਂ ਵੱਡਾ ਕਰ ਦਿੱਤਾ ਗਿਆ। ਉਸ ਵੇਲੇ ਆਪਣੇ ਗੁਆਂਢੀ ਪਿੰਡ ਡਸਕੇ ਇੱਕ ਮੁਸਲਿਮ ਪਰਿਵਾਰ ਰਹਿੰਦਾ ਸੀ ਤੇ ਉਸ ਘਰ 'ਚ ਰਹਿੰਦੀ ਸੀ ਫਾਤਮਾ, ਸੋਹਣੀ ਤੇ ਰੱਜ ਕੇ ਸੁਨੱਖੀ, ਅੱਖਾਂ 'ਚ ਮਾਸੂਮੀਅਤ, ਚਿਹਰੇ ਤੇ ਰੌਣਕ। ਉਸ ਦਾ ਛੋਟਾ ਭਰਾ ਬਸ਼ੀਰ ਹਰ ਵੇਲੇ ਉਹਦੇ ਪੱਲੇ ਨਾਲ ਲੱਗਾ ਫਿਰਦਾ। ਮਾਂ ਚੁੱਲ੍ਹੇ ਕੋਲ ਕੰਮ ਕਰਦੀ ਤੇ ਪਿਓ ਖੇਤਾਂ 'ਚ। ਰੱਬ ਦਾ ਦਿੱਤਾ ਸਭ ਕੁਝ ਸੀ। ਪਰ ਇੱਕ ਰਾਤ ਸਭ ਉਲਟ ਗਿਆ। ਨਾਅਰੇ, ਅੱਗ, ਚੀਖਾਂ। ਲੋਕ ਹੱਥਾਂ 'ਚ ਹਥਿਆਰ ਫੜ ਕੇ ਆ ਗਏ। ਘਰਾਂ ਨੂੰ ਅੱਗ ਲਾ ਦਿੱਤੀ। ਫਾਤਮਾ ਦੀਆਂ ਅੱਖਾਂ ਸਾਹਮਣੇ ਮਾਂ-ਪਿਓ ਨੂੰ ਮਾਰ ਦਿੱਤਾ ਗਿਆ। ਉਹ ਸੁੰਨ ਹੋ ਗਈ। ਬਸ਼ੀਰ ਕੰਬਦਾ ਹੋਇਆ ਕਹਿੰਦਾ, "ਬਾਜੀ, ਲੱਗਦਾ ਇਹਨਾਂ ਸਾਨੂੰ ਵੀ ਮਾਰ ਦੇਣਾ।" ਫਾਤਮਾ ਨੇ ਉਹਦਾ ਹੱਥ ਫੜਿਆ ਤੇ ਦੋਵੇਂ ਹਨੇਰੇ 'ਚ ਕਮਾਦ ਦੇ ਖੇਤਾਂ ਵੱਲ ਭੱਜੇ। ਉੱਚੇ ਕਮਾਦ ਉਹਨਾਂ ਲਈ ਕੰਧ ਬਣ ਗਏ। 3 ਦਿਨ ਭੁੱਖੇ ਪਿਆਸੇ ਬਸ਼ੀਰ ਰੋ-ਰੋ ਕੇ ਕਮਜ਼ੋਰ ਹੋ ਗਿਆ। "ਬਾਜੀ, ਮੈਨੂੰ ਭੁੱਖ ਲੱਗੀ ਐ, ਲੱਗਦਾ ਮੈਂ ਭੁੱਖ ਨਾਲ ਮਰ ਜੂੰਗਾ।" ਫਾਤਮਾ ਦੀ ਛਾਤੀ ਫਟ ਗਈ। "ਨਹੀਂ ਮੇਰੇ ਵੀਰ, ਤੂੰ ਨਹੀਂ ਮਰੇਂਗਾ। ਇਹ ਲੈ, ਇਹ ਗੰਨਾ ਚੂਪ ਤੇ ਅੱਲਾ ਤੇ ਭਰੋਸਾ ਰੱਖ, ਉਹ ਕਿਸੇ ਫਰਿਸ਼ਤੇ ਨੂੰ ਜ਼ਰੂਰ ਭੇਜੇਗਾ।" ਉਸ ਖੇਤ ਦਾ ਮਾਲਕ ਗੁਰਮੁਖ ਸਿੰਘ, ਜੋ ਇੱਕ ਸੋਹਣਾ ਸੁਨੱਖਾ ਗੱਭਰੂ ਜਵਾਨ ਸੀ, ਹਰ ਰੋਜ਼ ਦੀ ਤਰ੍ਹਾਂ ਸਵੇਰੇ ਖੇਤ 'ਚ ਗੇੜਾ ਮਾਰਨ ਲਈ ਆਇਆ। ਉਹਨੂੰ ਕਮਾਦ 'ਚ ਖੁਸਰ-ਫੁਸਰ ਸੁਣਾਈ ਦਿੱਤੀ। ਉਹਨੇ ਸੰਮਾਂ ਵਾਲੀ ਡਾਂਗ ਦੋਹਾਂ ਹੱਥਾਂ ਨਾਲ ਘੁੱਟ ਕੇ ਫੜ ਲਈ ਤੇ ਹੌਲੀ-ਹੌਲੀ ਕਮਾਦ 'ਚੋਂ ਆਉਂਦੀਆਂ ਆਵਾਜ਼ਾਂ ਵੱਲ ਵਧਣ ਲੱਗਿਆ। ਕਮਾਦ ਦੇ ਪੱਤਿਆਂ ਦੀ ਸਰਕ ਤੇ ਆਪਣੇ ਵੱਲ ਵਧਦੇ ਕਦਮਾਂ ਦੀ ਥਾਪ ਸੁਣ ਕੇ ਫਾਤਮਾ ਨੇ ਬਸ਼ੀਰ ਨੂੰ ਬੁੱਕਲ ਵਿੱਚ ਘੁੱਟ ਲਿਆ ਤੇ ਦੋਹਾਂ ਨੇ ਜਿਵੇਂ ਸਾਹ ਵੀ ਰੋਕ ਲਏ ਹੋਣ, ਪਰ ਦਿਲ ਇੰਨੀ ਜ਼ੋਰ ਨਾਲ ਧੜਕ ਰਹੇ ਸੀ ਜਿਵੇਂ ਫਟਣ ਲਈ ਤਿਆਰ ਹੋਣ। ਜਦੋਂ ਗੁਰਮੁਖ ਸਿੰਘ ਨੇ ਕਮਾਦ 'ਚ ਬੈਠੇ ਭੈਣ-ਭਰਾ ਵੇਖੇ ਤਾਂ ਉਹਨੇ ਸੋਟੀ ਥੱਲੇ ਕਰ ਲਈ ਤੇ ਸਵਾਲ ਕੀਤਾ ਕਿ ਤੁਸੀਂ ਕੌਣ ਹੋ ਤੇ ਇੱਥੇ ਕਿਵੇਂ ਬੈਠੇ ਹੋ? ਫਾਤਮਾ ਨੇ ਸਾਰੀ ਹੱਡਬੀਤੀ ਸੁਣਾਈ।
ਗੁਰਮੁਖ ਸਿੰਘ ਨੇ ਕਿਹਾ, "ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਲਈ ਕੁਝ ਖਾਣ-ਪੀਣ ਦਾ ਪ੍ਰਬੰਧ ਕਰਦਾਂ। ਚੁੱਪ ਰਹਿਣਾ ਤੇ ਬਾਹਰ ਨਹੀਂ ਨਿਕਲਣਾ।" ਉਹ ਹੌਲੀ ਕਹਿੰਦਾ ਹੋਇਆ ਘਰ ਵੱਲ ਚੱਲ ਪਿਆ। ਘਰ ਮਾਂ ਨੇ ਸਾਗ ਰਿੰਨ੍ਹਿਆ ਹੋਇਆ ਸੀ ਤੇ ਮਾਂ ਨੇ ਝੱਟ ਮੱਕੀ ਦੀਆਂ ਰੋਟੀਆਂ, ਸਾਗ ਤੇ ਲੱਸੀ ਦੇ ਕੇ ਗੁਰਮੁਖ ਸਿੰਘ ਨੂੰ ਵਾਪਸ ਖੇਤਾਂ ਵੱਲ ਤੋਰ ਦਿੱਤਾ। ਇਹ ਸਿਲਸਿਲਾ ਕਾਫ਼ੀ ਦਿਨ ਚੱਲਦਾ ਰਿਹਾ। ਫਾਤਮਾ ਤੇ ਗੁਰਮੁਖ ਕਮਾਦ 'ਚ ਬੈਠੇ ਘੰਟਿਆਂ ਤੱਕ ਗੱਲਾਂ ਕਰਦੇ ਰਹਿੰਦੇ। ਫਾਤਮਾ ਗੁਰਮੁਖ ਦੇ ਮੋਢੇ 'ਤੇ ਆਪਣਾ ਸਿਰ ਰੱਖ ਕੇ ਆਪਣੀ ਅੰਮੀ ਅੱਬੂ ਨੂੰ ਯਾਦ ਕਰਕੇ ਉੱਚੀ-ਉੱਚੀ ਰੋ ਪੈਂਦੀ ਤੇ ਗੁਰਮੁਖ ਉਸ ਨੂੰ ਇੰਜ ਚੁੱਪ ਕਰਾਉਂਦਾ ਜਿਵੇਂ ਇਹ ਪੀੜ ਉਹਨਾਂ ਦੀ ਸਾਂਝੀ ਹੋਵੇ। ਫਾਤਮਾ ਨੂੰ ਵੀ ਇੰਜ ਲੱਗਣ ਲੱਗਾ ਜਿਵੇਂ ਗੁਰਮੁਖ ਉਸ ਦਾ ਕੋਈ ਆਪਣਾ ਹੋਵੇ। ਕਈ ਦਿਨਾਂ ਬਾਅਦ ਉਹ ਫਾਤਮਾ ਨੂੰ ਕਹਿੰਦਾ, "ਹਾਲਾਤ ਬਹੁਤ ਮਾੜੇ ਨੇ। ਇੱਥੇ ਜ਼ਿਆਦਾ ਦਿਨ ਰਹਿਣਾ ਵੀ ਖ਼ਤਰੇ ਤੋਂ ਖਾਲੀ ਨਹੀਂ। ਜੇ ਮੈਂ ਤੁਹਾਨੂੰ ਘਰ ਲੈ ਕੇ ਗਿਆ ਤਾਂ ਜ਼ਾਲਮਾਂ ਦੇ ਟੋਲੇ ਨੇ ਤੁਹਾਡੇ ਨਾਲ-ਨਾਲ ਮੈਨੂੰ ਤੇ ਮੇਰੀ ਮਾਂ ਨੂੰ ਵੀ ਵੱਢ ਦੇਣਾ ਕਿ ਤੁਸੀਂ ਮੁਸਲਮਾਨਾਂ ਨੂੰ ਪਨਾਹ ਦਿੱਤੀ ਹੈ। ਮੈਨੂੰ ਸਿਰਫ਼ ਇੱਕੋ ਹੱਲ ਨਜ਼ਰ ਆ ਰਿਹਾ।" ਇੰਨੀ ਗੱਲ ਕਹਿ ਕੇ ਗੁਰਮੁਖ ਸਿੰਘ ਚੁੱਪ ਕਰ ਗਿਆ। ਫਾਤਮਾ ਤੇ ਬਸ਼ੀਰ ਉਸ ਦੇ ਮੂੰਹ ਵੱਲ ਵੇਖਣ ਲੱਗੇ, ਜਿਵੇਂ ਉਸ ਦੇ ਕੀਤੇ ਸਵਾਲ ਦਾ ਹੱਲ ਪੁੱਛ ਰਹੇ ਹੋਣ। ਗੁਰਮੁਖ ਸਿੰਘ ਫਾਤਮਾ ਦੇ ਸਾਹਮਣੇ ਹੌਲੀ ਜਿਹੀ ਬੈਠ ਗਿਆ। ਖੇਤਾਂ ਵੱਲੋਂ ਆਉਂਦੀ ਹਵਾ ਕਮਾਦ ਦੇ ਪੱਤਿਆਂ ਨੂੰ ਹੌਲੇ-ਹੌਲੇ ਹਿਲਾ ਰਹੀ ਸੀ। ਗੁਰਮੁਖ ਸਿੰਘ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਭਰੋਸਾ ਸੀ, ਉਹ ਭਰੋਸਾ ਜੋ ਸਿਰਫ਼ ਉਹੀ ਦੇ ਸਕਦਾ ਹੈ ਜਿਸ ਨੇ ਖ਼ੁਦ ਨਫ਼ਰਤ ਦਾ ਸਭ ਤੋਂ ਨੇੜੇ ਤੋਂ ਸਾਹਮਣਾ ਕੀਤਾ ਹੋਵੇ। ਉਹ ਕਹਿੰਦਾ, "ਫਾਤਮਾ, ਮੈਂ ਤੈਨੂੰ ਕੋਈ ਨਵਾਂ ਧਰਮ ਨਹੀਂ ਦੇਣਾ ਚਾਹੁੰਦਾ, ਨਾ ਹੀ ਮੈਂ ਤੈਨੂੰ ਤੇਰਾ ਰੱਬ ਭੁਲਾਉਣ ਆਇਆ ਹਾਂ। ਜੋ ਮੈਂ ਕਹਿ ਰਿਹਾ ਹਾਂ, ਉਹ ਗੁਰੂ ਨਾਨਕ ਸਾਹਿਬ ਦੀ ਸੋਚ ਹੈ। ਉਹ ਸੋਚ ਜੋ ਇਨਸਾਨ ਨੂੰ ਇਨਸਾਨ ਨਾਲ ਜੋੜਦੀ ਹੈ, ਨਾ ਕਿ ਵੱਖਰਾ ਕਰਦੀ ਹੈ।" ਉਸ ਨੇ ਮਿੱਟੀ ਦੀ ਇੱਕ ਮੁੱਠ ਚੁੱਕ ਕੇ ਹੌਲੀ ਨਾਲ ਹਥੇਲੀ 'ਚ ਫੇਰੀ। "ਦੇਖ, ਇਹ ਮਿੱਟੀ ਨਾ ਹਿੰਦੂ ਪੁੱਛਦੀ ਏ, ਨਾ ਮੁਸਲਮਾਨ। ਇਸ ਵਿੱਚ ਜਿਹੜਾ ਬੀਜ ਪੈਂਦਾ ਏ, ਉਹੀ ਉੱਗਦਾ ਏ।" ਗੁਰਮੁਖ ਸਿੰਘ ਨੇ ਉਸ ਦੀਆਂ ਕੰਬਦੀਆਂ ਅੱਖਾਂ ਵੱਲ ਤੱਕਿਆ ਤੇ ਅੱਗੇ ਕਿਹਾ, "ਗੁਰੂ ਨਾਨਕ ਸਾਹਿਬ ਕਹਿੰਦੇ ਸਨ, ਰੱਬ ਹਰ ਸਾਹ 'ਚ ਵਸਦਾ ਏ। ਉਹ ਮਸਜਿਦ ਦੇ ਗੁੰਬਦਾਂ ਵਿੱਚ ਵੀ ਏ, ਮੰਦਰ ਦੀ ਘੰਟੀ ਵਿੱਚ ਵੀ ਤੇ ਗੁਰੂ ਘਰ ਦੇ ਸ਼ਬਦਾਂ ਵਿੱਚ ਵੀ। ਪਰ ਸਭ ਤੋਂ ਵੱਧ ਉਹ ਉੱਥੇ ਵਸਦਾ ਏ ਜਿੱਥੇ ਦਿਲ ਨਰਮ ਹੁੰਦਾ ਏ।" ਉਸ ਦੀ ਆਵਾਜ਼ ਹੌਲੀ ਹੋ ਗਈ। "ਜੇ ਧਰਮ ਇਨਸਾਨ ਨੂੰ ਮਾਰਨਾ ਸਿਖਾ ਦੇਵੇ ਤਾਂ ਸਮਝ ਲੈ, ਉਹ ਧਰਮ ਨਹੀਂ, ਭਰਮ ਏ।" ਉਹ ਕੁਝ ਪਲ ਚੁੱਪ ਰਿਹਾ, ਫਿਰ ਕਹਿੰਦਾ, "ਫਾਤਮਾ, ਮੈਂ ਤੈਨੂੰ ਇਹ ਨਹੀਂ ਕਹਿੰਦਾ ਕਿ ਤੂੰ ਆਪਣੀ ਪਹਿਚਾਣ ਛੱਡ ਦੇ। ਮੈਂ ਸਿਰਫ਼ ਇਹ ਕਹਿੰਦਾ ਹਾਂ ਕਿ ਪਹਿਲਾਂ ਜਿਉਂਦੀ ਰਹਿ। ਤੇਰੇ ਵੀਰ ਦੇ ਸਾਹ ਤੇਰੇ ਨਾਲ ਜੁੜੇ ਨੇ। ਗੁਰੂ ਨਾਨਕ ਸਾਹਿਬ ਦਾ ਰਸਤਾ ਉਹੀ ਏ ਜਿੱਥੇ ਭੁੱਖੇ ਨੂੰ ਰੋਟੀ ਮਿਲਦੀ ਹੈ, ਡਰੇ ਹੋਏ ਨੂੰ ਓਟ ਮਿਲਦੀ ਹੈ ਤੇ ਟੁੱਟੇ ਦਿਲ ਨੂੰ ਹੌਸਲਾ।" ਉਸ ਨੇ ਹੌਲੀ ਜਿਹੀ ਆਖਿਆ, "ਮੇਰੇ ਲਈ ਧਰਮ ਕੜਾ, ਦਾੜ੍ਹੀ ਜਾਂ ਲਿਬਾਸ ਨਹੀਂ। ਮੇਰੇ ਲਈ ਧਰਮ ਉਹ ਪਲ ਏ ਜਦੋਂ ਮੈਂ ਕਿਸੇ ਨੂੰ ਮਰਨ ਤੋਂ ਬਚਾ ਲਵਾਂ। ਜੇ ਤੂੰ ਅੱਜ ਮੇਰੇ 'ਤੇ ਭਰੋਸਾ ਕਰ ਲੈਂਦੀ ਐਂ, ਤਾਂ ਇਹ ਕਿਸੇ ਸਿੱਖ ਦੇ ਘਰ ਆਉਣਾ ਨਹੀਂ, ਇਹ ਗੁਰੂ ਨਾਨਕ ਸਾਹਿਬ ਦੀ ਝੋਲੀ 'ਚ ਆਉਣਾ ਏ। ਇੱਥੇ ਕੋਈ ਧਰਮ ਛੋਟਾ ਨਹੀਂ, ਕੋਈ ਰੱਬ ਦੂਰ ਨਹੀਂ।"
ਅਖੀਰ ਉਹਨੇ ਨਜ਼ਰ ਥੱਲੇ ਕਰਕੇ ਕਿਹਾ, "ਫਾਤਮਾ, ਜਦ ਸਾਰਾ ਸੰਸਾਰ ਤੈਨੂੰ ਛੱਡ ਗਿਆ ਏ, ਉਦੋਂ ਗੁਰੂ ਨਾਨਕ ਸਾਹਿਬ ਦਾ ਇਹੀ ਫਲਸਫਾ ਤੇਰਾ ਆਸਰਾ ਬਣ ਸਕਦਾ ਏ, ਕਿਉਂਕਿ ਇੱਥੇ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਏ।" ਫਿਰ ਆਪਣੀ ਗੱਲ ਨੂੰ ਸਪਸ਼ਟ ਕਰਦੇ ਹੋਏ ਗੁਰਮੁਖ ਸਿੰਘ ਕਹਿਣ ਲੱਗਿਆ, "ਜੇ ਆਪਾਂ ਵਿਆਹ ਕਰਵਾ ਲਈਏ ਤਾਂ ਤੁਹਾਨੂੰ ਦੋਹਾਂ ਨੂੰ ਰਹਿਣ ਲਈ ਘਰ ਮਿਲ ਜਾਵੇਗਾ ਤੇ ਮੈਨੂੰ ਸਮਾਜ ਨਾਲ ਲੜਨ ਦਾ ਸਹਾਰਾ। ਤੇ ਜਦੋਂ ਤੂੰ ਮੇਰੀ ਸਿੰਘਣੀ ਬਣ ਗਈ ਤਾਂ ਤੇਰੇ ਵੱਲ ਕੋਈ ਉਂਗਲ ਵੀ ਨਹੀਂ ਚੱਕ ਸਕੇਗਾ ਤੇ ਬਸ਼ੀਰ ਨੂੰ ਵੀ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿਆਂਗੇ।" ਉਹ ਸਮਝ ਗਈ, ਇਹ ਫੈਸਲਾ ਉਸ ਦਾ ਨਹੀਂ, ਉਸ ਦੇ ਭਰਾ ਦੀ ਜ਼ਿੰਦਗੀ ਦਾ ਸੀ। ਫਾਤਮਾ ਨੇ ਆਪਣੇ ਭਰਾ ਦੇ ਚੰਦ ਵਰਗੇ ਚਿਹਰੇ ਤੇ ਆਪਣਾ ਰੇਸ਼ਮ ਵਰਗਾ ਹੱਥ ਪਿਆਰ ਨਾਲ ਫੇਰਿਆ ਤੇ ਹੌਲੀ ਜਿਹੀ ਕਹਿਣ ਲੱਗੀ, "ਮੈਂ ਸਿਰਫ਼ ਆਪਣੇ ਵੀਰ ਨੂੰ ਜਿਉਂਦਾ ਵੇਖਣਾ ਏ।" ਸਮਾਂ ਲੰਘ ਗਿਆ, ਪਹਿਰਾਵਾ ਬਦਲ ਗਿਆ, ਨਾਮ ਬਦਲ ਗਿਆ। ਫਾਤਮਾ ਗੁਰੂ ਘਰ ਜਾਣ ਲੱਗ ਪਈ, ਸ਼ਬਦ ਉਸ ਦਾ ਸਹਾਰਾ ਬਣ ਗਿਆ। ਬਸ਼ੀਰ ਵੱਡਾ ਹੋਇਆ, ਗੁਰਬਾਣੀ ਨਾਲ ਉਸ ਦਾ ਮਨ ਜੁੜ ਗਿਆ ਤੇ ਉਹ ਬਸ਼ੀਰ ਗੁਰੂ ਘਰ ਦਾ ਗ੍ਰੰਥੀ ਬਣ ਗਿਆ। ਦਾਦੀ ਨੇ ਕਿਹਾ, "ਉਹੀ ਨੇ ਅੱਜ ਦੇ ਬਾਬਾ ਜੀ, ਮਿਲਖਾ ਸਿੰਘ ਜੀ।" ਮੈਂ ਚੁੱਪ ਰਹਿ ਗਿਆ, ਬਾਬਾ ਜੀ ਵੱਲ ਵੇਖਿਆ। ਹੁਣ ਉਹ ਸਿਰਫ਼ ਬਾਬਾ ਜੀ ਨਹੀਂ, ਉਹ ਸਾਰਾ ਪੰਜਾਬ ਲੱਗਦੇ ਸਨ। ਦੁੱਖ, ਤਿਆਗ ਤੇ ਬੰਦਗੀ ਦਾ ਜਿਉਂਦਾ ਜਾਗਦਾ ਸਰੂਪ। ਦਾਦੀ ਨੇ ਮੇਰੇ ਸਿਰ ਤੇ ਹੱਥ ਰੱਖਿਆ। ਉਸ ਦੀ ਹਥੇਲੀ ਵਿੱਚ ਸਾਲਾਂ ਦੀ ਤਪਸ਼ ਤੇ ਤਜਰਬੇ ਦੀ ਗੰਢ ਸੀ। ਗੁਰੂ ਘਰ ਦੀ ਖਾਮੋਸ਼ੀ ਵਿੱਚ ਉਸ ਦੀ ਆਵਾਜ਼ ਹੌਲੀ ਸੀ, ਪਰ ਅਰਥ ਭਾਰੀ। ਉਹ ਕਹਿੰਦੀ, "ਪੁੱਤਰ, ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਧਰਮ ਤਾਂ ਬੰਦੇ ਨੇ ਬਣਾਏ ਨੇ, ਪਰ ਇਨਸਾਨ ਰੱਬ ਨੇ ਬਣਾਇਆ ਏ। ਜੇ ਦਿਲ 'ਚ ਰਹਿਮ ਨਹੀਂ, ਤਾਂ ਨਾ ਤਿਲਕ ਕੁਝ ਕਰ ਸਕਦਾ ਏ, ਨਾ ਤਸਬੀਹ, ਨਾ ਕੜਾ। ਭੁੱਖੇ ਨੂੰ ਰੋਟੀ ਦੇਣੀ, ਇਹੀ ਇਬਾਦਤ ਹੈ। ਡਿੱਗੇ ਨੂੰ ਚੁੱਕਣਾ, ਇਹੀ ਸੇਵਾ ਹੈ। ਦਰਦੀਆਂ ਦੇ ਹੰਝੂ ਪੂੰਝਣਾ, ਇਹੀ ਅਰਦਾਸ ਹੈ।" ਦਾਦੀ ਥੋੜ੍ਹਾ ਰੁਕੀ। ਉਸ ਦੀਆਂ ਅੱਖਾਂ ਵਿੱਚ ਉਹ ਸਾਰੇ ਚਿਹਰੇ ਤੈਰ ਰਹੇ ਸਨ ਜੋ ਉਸ ਨੇ ਵੰਡ ਵੇਲੇ ਖੋਏ ਸਨ। "ਮੈਂ ਉਹ ਸਮਾਂ ਵੇਖਿਆ ਏ ਪੁੱਤਰ," ਉਹ ਕਹਿੰਦੀ ਰਹੀ, "ਜਦੋਂ ਧਰਮ ਦੇ ਨਾਂ ਤੇ ਕਤਲ ਹੋਏ, ਪਰ ਜਿਹੜੇ ਬਚੇ, ਉਹ ਇਨਸਾਨੀਅਤ ਕਰਕੇ ਬਚੇ। ਫਾਤਮਾ ਨੂੰ ਧਰਮ ਨੇ ਨਹੀਂ ਬਚਾਇਆ, ਉਸ ਨੂੰ ਇੱਕ ਇਨਸਾਨ ਨੇ ਬਚਾਇਆ। ਬਸ਼ੀਰ ਗ੍ਰੰਥੀ ਧਰਮ ਕਰਕੇ ਨਹੀਂ ਬਣਿਆ, ਉਹ ਦਰਦ ਸਹਿ ਕੇ ਇਨਸਾਨ ਬਣਿਆ।" ਉਸ ਨੇ ਮੇਰੀ ਛਾਤੀ ਤੇ ਹੌਲੀ ਜਿਹੀ ਹੱਥ ਰੱਖਿਆ, "ਇਸ ਲਈ ਯਾਦ ਰੱਖੀਂ ਪੁੱਤਰ, ਪਹਿਲਾਂ ਇਨਸਾਨ ਬਣੀਂ। ਜਦ ਇਨਸਾਨੀਅਤ ਆ ਗਈ, ਧਰਮ ਆਪਣੇ ਆਪ ਆ ਜਾਵੇਗਾ।" ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੈ, ਜੇ ਕਮਾਦਾਂ ਦੀ ਉਹ ਚੁੱਪ ਤੁਹਾਡੇ ਅੰਦਰ ਵੀ ਕੁਝ ਬੋਲ ਗਈ ਹੈ, ਤਾਂ ਸਮਝੋ ਇਹ ਵੀਡੀਓ ਸਿਰਫ਼ ਵੇਖਣ ਲਈ ਨਹੀਂ ਸੀ, ਇਹ ਯਾਦ ਰੱਖਣ ਲਈ ਸੀ। ਇਨਸਾਨੀਅਤ ਵਾਲੀਆਂ ਇਹੋ ਜਿਹੀਆਂ ਸੱਚੀਆਂ ਕਹਾਣੀਆਂ, ਜਿਹੜੀਆਂ ਧਰਮ ਤੋਂ ਪਹਿਲਾਂ ਦਿਲ ਜੋੜਦੀਆਂ ਨੇ, ਉਹਨਾਂ ਨੂੰ ਜਿਉਂਦਾ ਰੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ ਕਰਕੇ ਦੱਸੋ ਕਿ ਸਾਡੇ ਅੰਦਰ ਦਾ ਇਨਸਾਨ ਅਜੇ ਮਰਿਆ ਨਹੀਂ, ਤੇ ਕਮੈਂਟ 'ਚ ਲਿਖੋ, ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ, ਕਿਉਂਕਿ ਜੇ ਅਸੀਂ ਇਹ ਕਹਾਣੀਆਂ ਨਹੀਂ ਸੁਣਾਵਾਂਗੇ ਤਾਂ ਕੱਲ੍ਹ ਨੂੰ ਸੱਚ ਸਿਰਫ਼ ਕਿਤਾਬਾਂ 'ਚ ਹੀ ਰਹਿ ਜਾਵੇਗਾ।